आज पुलिस का मुकम्मल तौर पर दाखिला बंद होगा। आज हमारा पहला अल्टीमेटम है और हम जाके सड़क पे सड़क ब्लॉक करेंगे, पुरअमन एहतजाज करेंगे। आज सड़क पर एहतजाज उधर बैठे रहेंगे जब तक ये पर्चे वापस नहीं और गुल को रिहा नहीं करते।
ਪਾਕਿਸਤਾਨ ਦੇ ਸਾਰੇ ਸ਼ਹਿਰੀ ਹੁਣ ਉਹ ਨਹੀਂ ਰਹੇ ਜਿਹੋ ਜਿਹੇ ਸਾਡੇ ਸਿਆਸਤਦਾਨ ਤੇ ਸਾਡੇ ਹੁਕਮਰਾਨ ਤੇ ਸਾਡੀ ਬਿਊਰੋਕ੍ਰੇਸੀ ਆਵਾਮ ਨੂੰ ਸਮਝਦੀ ਏ। ਨਾ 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 ਨਾ, ਅਲਹਮਦੁਲਿਲਾ ਸੁੰਮਾ ਅਲਹਮਦੁਲਿਲਾ, ਸਾਡੇ ਆਵਾਮ ਹੁਣ ਮਾਸ਼ਾਅੱਲਾ ਬੜੇ ਬਾਸ਼ਊਰ ਹੋ ਚੁੱਕੇ ਹੋਏ ਨੇ। ਪਹਿਲੀ ਵਾਰੀ ਨਹੀਂ ਹੋਇਆ ਇਹ, ਤੀਜਾ, ਚੌਥਾ, ਪੰਜਵਾਂ ਝਗੜਾ ਤੇ ਮੈਂ ਵੀ ਦੇਖਿਆ ਕਿ ਪੁਲਿਸ ਦਾ ਤੇ ਸਾਡੇ ਵਕਲਾ ਸਾਹਿਬਾਨ ਦਾ ਹੁੰਦਾ ਹੈ ਔਰ ਹਰ ਵਾਰੀ ਪੁਲਿਸ ਜਿਹੜੀ ਹੈ ਉਹਨੂੰ ਪਿਸਪਾਈ ਇਖਤਿਆਰ ਕਰਨੀ ਪੈਂਦੀ। ਸੱਚ ਆਖਾਂ ਭਾਂਬੜ ਮੱਚਦਾ ਏ, ਝੂਠ ਆਖਾਂ ਤੇ ਕੁਝ ਬਚਦਾ ਏ। ਜੀ ਦੋਵਾਂ ਗੱਲਾਂ ਤੋਂ ਜੱਚਦਾ ਏ ਤੇ ਜੱਚ ਜੱਚ ਕੇ ਜੀਭਾ ਕਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ ਏ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਪਿਆਰੇ ਵੇਖਣ ਵਾਲਿਓ, ਸਾਡੇ ਪਿਆਰੇ ਦੇਸ਼ ਦੇ ਵਿੱਚ ਕਾਨੂੰਨ ਦੀਆਂ ਦੋ ਤਾਕਤਾਂ ਦੀ ਆਪਸ ਦੇ ਵਿੱਚ ਰਸਾਕਸ਼ੀ ਅਕਸਰ ਸਾਨੂੰ ਵੇਖਣ ਨੂੰ ਮਿਲਦੀ ਏ। ਇੱਕ ਸਾਡੇ ਵਕਲਾ ਸਾਹਿਬਾਨ ਤੇ ਇੱਕ ਸਾਡੇ ਪੁਲਿਸ ਅਫਸਰਾਨ। ਪਿਆਰਿਓ, ਸਾਡੇ ਵਕਲਾ ਕਾਨੂੰਨਦਾਨ ਨੇ ਤੇ ਸਾਡੀ ਪੁਲਿਸ ਕਾਨੂੰਨ ਨਾਫਜ਼ ਕਰਨ ਵਾਲਾ ਇੱਕ ਇਦਾਰਾ ਹੈ। ਇਹ ਪਿਛਲੇ ਦਿਨਾਂ ਤੁਸੀਂ ਵੇਖਿਆ ਕਿ ਲਾਹੌਰ ਹਾਈ ਕੋਰਟ ਦੇ ਬਾਹਰ ਵੀ ਵਕਲਾ ਦੀ ਤੇ ਪੁਲਿਸ ਦੀ ਇੱਕ ਮੁੱਢ ਭੀੜ ਜਿਹੀ ਹੋ ਗਈ। ਅਸੀਂ ਆਪਣੇ ਸ਼ਹਿਰ ਗੁਜਰਾਂਵਾਲਾ ਦੀ ਗੱਲ ਕਰੀਏ ਤੇ ਸਾਡੇ ਸ਼ਹਿਰ ਦੇ ਵਿੱਚ ਵੀ ਮੁਤਅੱਦਦ ਬਾਰ ਅਸਾਂ ਦੇਖਿਆ ਕਿ ਵਕਲਾ ਸਾਹਿਬਾਨ ਤੇ ਪੁਲਿਸ ਅਫਸਰਾਨ ਜਿਹੜੇ ਨੇ ਉਹਨਾਂ ਦੇ ਮਾਬੈਨ ਠਣ ਜਾਂਦੀ ਏ ਕਿਸੇ ਵੀ ਗੱਲ ਤੋਂ। ਵਕਲਾ ਵੀ ਹੁਣ ਬਾਕਾਇਦਾ ਇੱਕ ਵੱਡੀ ਤਾਕਤ ਨੇ, ਇੱਕ ਵੱਡਾ ਇਦਾਰਾ ਹੈ ਸਾਡੇ ਦੇਸ਼ ਦਾ ਤੇ ਪੁਲਿਸ ਵੀ ਸਾਡੀ ਆਪਣੀ ਹੈ। ਪੁਲਿਸ ਜਿਹੜੀ ਹੈ ਲਾ ਐਂਡ ਆਰਡਰ ਦੇ ਨਫਾਜ਼ ਦਾ, ਕਿਆਮੇ ਅਮਨ ਦਾ ਇੱਕ ਇਦਾਰਾ ਹੈ।
ਪਿਆਰਿਓ, ਕੱਲ੍ਹ ਦੀ ਗੱਲ ਏ ਕਿ ਸਾਡੇ ਗੁਜਰਾਂਵਾਲਾ ਬਾਰ ਦੇ ਦੋ ਮੁਅੱਜ਼ਜ਼ ਅਰਾਕੀਨ ਬਸਵਾਰੀ ਮੋਟਰਸਾਈਕਲ ਗੋਂਦਲਾਂ ਵਾਲਾ ਅੱਡਾ ਵੱਲ ਨੂੰ ਜਾ ਰਹੇ ਸਨ ਤੇ ਉੱਥੇ ਉਸ ਸੈਕਟਰ ਦੇ ਟ੍ਰੈਫਿਕ ਵਾਰਡਨਸ ਜਿਹੜੇ ਨੇ, ਦੋ ਵਾਰਡਨ ਸਾਹਿਬਾਨ, ਇੱਕ ਸਾਹਿਬ ਜਿਹੜੇ ਸਨ ਉਹਨਾਂ ਦਾ ਇਸਮੇ ਗਿਰਾਮੀ ਸੀ ਖੁਰਮ ਸ਼ਹਿਜ਼ਾਦ ਤੇ ਦੂਸਰੇ ਜਿਹੜੇ ਨੇ ਉਹਨਾਂ ਦਾ ਨਾਂ ਉਸਮਾਨ ਪਤਾ ਲੱਗਾ ਏ। ਉਹਨਾਂ ਪਿਆਰਿਓ ਵਕਲਾ ਜਿਹੜੇ ਕਿ ਬਸਵਾਰੀ ਮੋਟਰਸਾਈਕਲ ਜਾ ਰਹੇ ਸਨ, ਉਹਨਾਂ ਨੂੰ ਡੱਕਿਆ ਤੇ ਉਹਨਾਂ ਦੇ ਕੋਲੋਂ ਕਾਗਜ਼ਾਤ ਤਲਬ ਕੀਤੇ। ਵਕਲਾ ਸਾਹਿਬਾਨ ਨੇ ਅੱਗੋਂ ਉਹਨਾਂ ਨੂੰ ਦੱਸਿਆ ਕਿ ਅਸੀਂ ਐਡਵੋਕੇਟ ਹਾਂ ਤੇ ਗੁਜਰਾਂਵਾਲਾ ਬਾਰ ਦੇ ਮੈਂਬਰਸ ਹਾਂ, ਲੇਕਿਨ ਕਿਸੇ ਗੱਲ ਤੋਂ ਟ੍ਰੈਫਿਕ ਵਾਰਡਨਸ ਦੀ ਤੇ ਸਾਡੇ ਵਕਲਾ ਦੀ ਆਪਸ ਦੇ ਵਿੱਚ ਤੂੰ ਤਕਾਰ ਹੋ ਗਈ। ਬਾਅਦ ਅਜ਼ਾਂ ਐਫ ਆਈ ਆਰ ਜਿਹੜੀ ਥਾਣਾ ਸਿਵਲ ਲਾਈਨਜ਼ ਦੇ ਵਿੱਚ ਟ੍ਰੈਫਿਕ ਵਾਰਡਨਸ ਵੱਲੋਂ ਦਰਜ ਕਰਵਾਈ ਗਈ, ਉਹਦੇ ਵਿੱਚ ਪੁਲਿਸ ਦੇ ਦੋਵਾਂ ਵਾਰਡਨਸ ਨੇ ਇਹ ਮੌਕਫ ਇਖਤਿਆਰ ਕੀਤਾ ਕਿ ਸਾਡੇ ਨਾਲ ਬਦਤਮੀਜ਼ੀ ਕੀਤੀ ਹੈ ਔਰ ਵਕਲਾ ਸਾਹਿਬਾਨ ਨੇ ਆਪਣੇ ਬਾਕੀ ਸਾਥੀ ਵਕਲਾ ਨੂੰ ਬੁਲਵਾ ਕੇ ਸਾਡੇ ਟ੍ਰੈਫਿਕ ਦਾ ਜਿਹੜਾ ਸੈਕਟਰ ਆਫਿਸ ਹੈ ਉਹਦੇ ਉੱਤੇ ਹਮਲਾ ਕੀਤਾ ਹੈ, ਤੋੜ ਫੋੜ ਕੀਤੀ ਹੈ, ਸਾਡੀਆਂ ਵਰਦੀਆਂ ਫਾੜ ਦਿੱਤੀਆਂ ਨੇ। ਸਾਡੀ ਸਕਰੀਨ ਦੇ ਉੱਤੇ ਤੁਸੀਂ ਐਫ ਆਈ ਆਰ ਵੀ ਦੇਖ ਰਹੇ ਹੋ, ਮੁਲਾਹਜ਼ਾ ਕਰ ਰਹੇ ਹੋ, ਜਿਹੜੀ ਕਿ ਪੁਲਿਸ ਅਫਸਰਾਨ ਨੇ, ਟ੍ਰੈਫਿਕ ਵਾਰਡਨਸ ਨੇ ਦਰਜ ਕਰਵਾਈ। ਪਿਆਰਿਓ, ਪੁਲਿਸ ਵਾਲਿਆਂ ਨੇ ਰਿਜ਼ਵਾਨ ਗੁਲ ਨਾਂ ਦੇ ਇੱਕ ਸੀਨੀਅਰ ਐਡਵੋਕੇਟ ਜਿਹੜੇ ਬਾਰ ਮੈਂਬਰ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੀ ਗ੍ਰਿਫਤਾਰੀ ਦਾ ਸ਼ਦੀਦ ਵਕਲਾ ਕਮਿਊਨਿਟੀ ਵੱਲੋਂ ਰੱਦੇ ਅਮਲ ਆਇਆ ਔਰ ਵਕਲਾ ਕਮਿਊਨਿਟੀ ਦੇ ਜਿਹੜੇ ਮੁਅੱਜ਼ਜ਼ ਮੈਂਬਰਾਨ ਸਨ ਉਹਨਾਂ ਅੱਜ ਡਿਸਟ੍ਰਿਕਟ ਐਂਡ ਸੈਸ਼ਨ ਕੋਰਟ ਦੇ ਵਿੱਚ ਆ ਕੇ ਮੁਕੰਮਲ ਬਾਈਕਾਟ ਔਰ ਹੜਤਾਲ ਦਾ ਐਲਾਨ ਕਰ ਦਿੱਤਾ। ਸਾਰੇ ਵਕਲਾ ਸਾਹਿਬਾਨ ਆਪਣੇ ਬਾਰ ਦੇ ਅਹੁਦੇਦਾਰਾਂ ਦੀ ਜ਼ੇਰੇ ਕਿਆਦਤ ਸਿਆਲਕੋਟ ਰੋਡ ਦੇ ਉੱਤੇ, ਸੈਸ਼ਨ ਕੋਰਟ ਚੂੰਕਿ ਸਿਆਲਕੋਟ ਰੋਡ ਦੇ ਉੱਤੇ ਵਾਕਿਆ ਹੈ, ਉੱਥੇ ਬਾਹਰ ਨਿਕਲ ਆਏ ਤੇ ਬਰਸਰੇ ਰੋਡ ਸੜਕ ਦੇ ਉੱਤੇ ਧਰਨਾ ਦੇ ਦਿੱਤਾ। ਟ੍ਰੈਫਿਕ ਜੈਮ ਹੋ ਗਈ, ਨਾਅਰੇਬਾਜ਼ੀ ਬੜੀ ਕੀਤੀ ਗਈ ਪੁਲਿਸ ਦੇ ਖਿਲਾਫ। ਤੇ ਪਿਆਰਿਓ, ਜਦੋਂ ਐਸੇ ਹਾਲਾਤ ਪੈਦਾ ਹੋ ਗਏ, ਕਸ਼ੀਦਗੀ ਵੱਧ ਗਈ, ਤੇ ਮੈਂ ਸਮਝਣਾ ਸੀਪੀਓ ਗੁਜਰਾਂਵਾਲਾ ਜਿਹੜੇ ਨੇ ਉਹਨਾਂ ਨੇ ਦਾਨਿਸ਼ਮੰਦੀ ਤੋਂ ਕੰਮ ਲਿਆ। ਇੱਕ ਦੋ senior police officers D S P rank ਦੇ, ਆਰਿਫ ਮਹਿਮੂਦ ਖਾਨ ਬੜੇ ਪਿਆਰੇ ਆਫੀਸਰ ਨੇ, ਉਹਨਾਂ ਦੇ ਨਾਲ ਅਨਸਰ ਮੋਹਲ ਤੇ ਕੁਝ ਹੋਰ ਇੰਸਪੈਕਟਰਸ ਭਿਜਵਾਏ, ਜਿਨ੍ਹਾਂ ਨੇ ਆ ਕੇ ਮੌਕੇ ਦੇ ਉੱਤੇ ਵਕਲਾ ਕਾਇਦੀਨ ਦੇ ਨਾਲ, ਵਕਲਾ ਨੁਮਾਇੰਦਗਾਨ ਦੇ ਨਾਲ ਮੁਜ਼ਾਕਰਾਤ ਕੀਤੇ ਤੇ ਮੁਸਾਲਹਤ ਦੀ ਅੱਲਾਹ ਪਾਕ ਕੀਤਾ ਤੇ ਇੱਕ ਸੂਰਤ ਨਿਕਲ ਆਈ। ਵਕਲਾ ਸਾਹਿਬਾਨ ਦੇ ਤਮਾਮ ਮੁਤਾਲਬਾਤ ਤਸਲੀਮ ਕਰ ਲਏ ਗਏ। ਵੱਡਾ ਮੁਤਾਲਬਾ ਉਹਨਾਂ ਦਾ ਇਹ ਹੀ ਸੀ ਕਿ ਸਾਡੇ ਜਿਹੜੇ ਸਾਥੀ ਨੂੰ ਫੜਿਆ ਗਿਆ ਹੈ, ਗ੍ਰਿਫਤਾਰ ਕਰ ਲਿਆ ਗਿਆ ਹੈ ਰਾਤ ਦਾ, ਉਹਨਾਂ ਨੂੰ ਫੌਰੀ ਤੌਰ ਦੇ ਉੱਤੇ ਪੁਲਿਸ ਰਿਹਾ ਕਰੇ। ਮੁਜ਼ਾਕਰਾਤੀ ਟੀਮ ਜਿਹੜੀ ਸੀ ਪੁਲਿਸ ਦੀ, ਉਹਨੇ ਇਹ ਸਾਰੇ ਮੁਤਾਲਬਾਤ ਵਕਲਾ ਦੇ ਫਰਾਖ ਦਿਲੀ ਦੇ ਨਾਲ ਤਸਲੀਮ ਕਰ ਲਏ ਔਰ ਬਾਅਦ ਅਜ਼ਾਂ ਫਿਰ ਵਕੀਲ ਸਾਹਿਬ, ਜਿਨ੍ਹਾਂ ਦਾ ਕਿ ਨਾਮੇ ਨਾਮੀ ਰਿਜ਼ਵਾਨ ਗੁਲ ਐਡਵੋਕੇਟ ਮੈਂ ਤੁਹਾਨੂੰ ਦੱਸਿਆ ਹੈ, ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਜਦੋਂ ਉਹਨਾਂ ਦੀ ਆਮਦ ਹੋਈ ਸੈਸ਼ਨ ਕੋਰਟ ਦੇ ਵਿੱਚ ਤੇ ਉਹਨਾਂ ਦੇ ਸਾਥੀ ਵਕਲਾ ਨੇ ਗੁਲਪਾਸ਼ੀ ਕੀਤੀ, ਗੁਲਾਬ ਦੇ ਫੁੱਲ ਪੱਤੀਆਂ ਨਿਛਾਵਰ ਕੀਤੀਆਂ ਉਹਨਾਂ ਦੇ ਉੱਤੋਂ। ਉਹਨਾਂ ਨੂੰ ਜੁਡੀਸ਼ੀਅਲ ਮੈਜਿਸਟ੍ਰੇਟ ਮੁਹੰਮਦ ਅਸ਼ਰਫ ਹੋਰਾਂ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਨੇ ਪੰਜਾਹ ਹਜ਼ਾਰ ਦੇ ਜ਼ਾਤੀ ਮੁਚਲਕਿਆਂ ਦੇ ਉੱਤੇ ਉਹਨਾਂ ਨੂੰ ਬੇਲ ਆਊਟ ਕਰ ਦਿੱਤਾ, ਉਹਨਾਂ ਦੀ ਜ਼ਮਾਨਤ ਲੈ ਲਈ। ਤੇ ਮੁਅੱਜ਼ਜ਼ ਦੋਸਤ ਜਿਹੜੇ ਨੇ ਸਾਡੇ ਵਕੀਲ ਸਾਹਿਬ, ਉਹ ਜ਼ਮਾਨਤ ਤੇ ਬਾਹਰ ਆ ਗਏ। ਪਿਆਰਿਓ, ਉਸ ਤੋਂ ਬਾਅਦ ਤਮਾਮ ਵਕਲਾ ਨੇ, ਵਕਲਾ ਇਤਿਹਾਦ ਨੇ ਉਹਨਾਂ ਨੂੰ ਆਪਣੇ ਜਲਵ ਦੇ ਵਿੱਚ ਹਾਰ ਪਹਿਨਾ ਕੇ ਤੇ ਬਾਰ ਰੂਮ ਵੱਲ ਖੜਿਆ। ਉੱਥੇ ਜਾ ਕੇ ਵਕਲਾ ਅਹੁਦੇਦਾਰਾਂ ਨੇ ਬਸ਼ਮੂਲ ਰਿਜ਼ਵਾਨ ਗੁਲ ਐਡਵੋਕੇਟ ਸਾਹਿਬ ਸਾਰਿਆਂ ਨੇ ਤਕਾਰੀਰ ਕੀਤੀਆਂ, ਪੁਲਿਸ ਦੇ ਖਿਲਾਫ ਕਾਫੀ ਸ਼ੋਲਾ ਨਵਾਈ ਕੀਤੀ ਔਰ ਬਾਅਦ ਅਜ਼ਾਂ ਫਾਤਿਹਾਨਾ ਅੰਦਾਜ਼ ਦੇ ਵਿੱਚ ਵਕਲਾ ਚੂੰਕਿ ਫਤਿਹਯਾਬ ਹੋ ਗਏ ਸਨ, ਉਹਨਾਂ ਦੀਆਂ ਗੱਲਾਂ ਮੰਨੀਆਂ ਗਈਆਂ ਸਨ, ਉਹਨਾਂ ਦੇ ਸਾਥੀ ਵਕੀਲ ਸਾਹਿਬ ਵੀ ਰਿਹਾ ਹੋ ਗਏ ਸਨ ਬਾਇੱਜ਼ਤ ਤਰੀਕੇ ਦੇ ਨਾਲ। ਤੇ ਇਹ ਅੱਜ ਦਾ ਜਿਹੜਾ ਸਾਰਾ ਵਕਲਾ ਦਾ ਸ਼ੋਅ ਸੀ, ਇਹ ਇਖਤਤਾਮ ਪਜ਼ੀਰ ਹੋ ਗਿਆ। ਪਿਆਰਿਓ, ਅਸੀਂ ਤੁਹਾਨੂੰ ਇਹਦੀਆਂ ਝਲਕੀਆਂ ਦਿਖਾਉਂਦੇ ਹਾਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਵਕਲਾ ਨੇ ਧਰਨਾ ਦਿੱਤਾ, ਕਿਸ ਤਰ੍ਹਾਂ ਉਹਨਾਂ ਇਹਤਜਾਜ ਕੀਤਾ, ਮੁਜ਼ਾਹਿਰਾ ਕੀਤਾ ਔਰ ਬਾਅਦ ਅਜ਼ਾਂ ਮੁਜ਼ਾਕਰਾਤ ਹੋਏ। ਇਹ ਸਾਰੀਆਂ ਤਸਵੀਰੀ ਝਲਕੀਆਂ ਅਸੀਂ ਤੁਹਾਨੂੰ ਵੀਡੀਓਜ਼ ਕਲਿੱਪ ਜਿਹੜੇ ਨੇ ਉਹ ਵੀ ਤੁਹਾਡੀ ਖਿਦਮਤ ਵਿੱਚ ਪੇਸ਼ ਕਰਨੇ ਆ। ਲੇਕਿਨ ਇਸ ਤੋਂ ਪਹਿਲੇ ਅਸੀਂ ਇਹ ਇੱਕ ਗੁਜ਼ਾਰਿਸ਼ ਕਰਨੀ ਚਾਹੁੰਦੇ ਹਾਂ ਆਪਣੀ ਗੁਜਰਾਂਵਾਲਾ ਪੁਲਿਸ ਦੀ ਖਿਦਮਤ ਆਲੀਆ ਦੇ ਵਿੱਚ, ਤੇ ਗੁਜਰਾਂਵਾਲਾ ਪੁਲਿਸ ਦੇ ਜਿਹੜੇ ਡਿਵੀਜ਼ਨਲ ਕਮਾਂਡਰ ਨੇ ਸਾਡੇ ਆਰਪੀਓ ਸਾਹਿਬ ਗੁਜਰਾਂਵਾਲਾ ਤੇ ਡਿਸਟ੍ਰਿਕਟ ਕਮਾਂਡਰ ਜਿਹੜੇ ਨੇ ਗੁਜਰਾਂਵਾਲਾ ਪੁਲਿਸ ਦੇ ਚੀਫ ਜਿਹੜੇ ਨੇ ਸੀਪੀਓ ਗੁਜਰਾਂਵਾਲਾ ਅਸੀਂ ਉਹਨਾਂ ਦੀ ਖਿਦਮਤ ਦੇ ਵਿੱਚ ਇਹ ਅਰਜ਼ ਕਰਨਾ ਚਾਹੁੰਦੇ ਹਾਂ ਦਸਤ ਬਸਤਾ ਕਿ ਜਦੋਂ ਇੱਕ ਵਕੀਲ ਸਾਹਿਬ ਨੇ ਟ੍ਰੈਫਿਕ ਵਾਰਡਨ ਨੂੰ ਇਹ ਕਿਹਾ ਜੋ ਸੀ ਕਿ ਮੈਂ ਐਡਵੋਕੇਟ ਹਾਂ, ਤੇ ਉਹਨਾਂ ਦਾ ਕਾਰਡ ਦੇਖਣ ਤੋਂ ਬਾਅਦ ਬਾਇੱਜ਼ਤ ਤਰੀਕੇ ਦੇ ਨਾਲ ਉਹਨਾਂ ਨੂੰ ਛੱਡ ਦੇਣਾ ਚਾਹੀਦਾ ਸੀ। ਟ੍ਰੈਫਿਕ ਵਾਰਡਨਸ ਜਿਹੜੇ ਨੇ, ਉਹਨਾਂ ਦੇ ਅੱਗੇ ਵੀ ਸਾਡੀ ਗੁਜ਼ਾਰਿਸ਼ ਹੈ ਕਿ ਸਾਡੇ ਵਰਗੇ ਜਿਹੜੇ ਮਾੜੇ ਦੁਬੜੇ ਨੇ, ਜਿਨ੍ਹਾਂ ਦਾ ਅੱਗਾ ਪਿੱਛਾ ਕੋਈ ਨਹੀਂ, ਜਿਨ੍ਹਾਂ ਦੀ ਕਿਧਰੇ ਸੁਣਵਾਈ ਨਹੀਂ ਹੁੰਦੀ, ਜਿਹੜੇ ਨਾ ਰਸਾਈ ਦੇ ਮਾਰੇ ਨੇ, ਜਿਨ੍ਹਾਂ ਨੂੰ ਹਰ ਵੱਡੇ ਅਫਸਰ ਦੇ ਦਫ਼ਤਰੋਂ ਧੱਕੇ ਪੈਂਦੇ ਨੇ, ਤੁਸੀਂ ਉਹਨਾਂ ਤੇ ਤਬਾ ਅਜ਼ਮਾਈ ਕਰਿਆ ਕਰੋ। ਮੋਟਰਸਾਈਕਲਾਂ ਦੇ ਕਾਗਜ਼ ਵੇਖਣੇ, ਆਵਾਮ ਨੂੰ ਖੁਆਰ ਕਰਨਾ, ਜ਼ਲੀਲ ਕਰਨਾ, ਇਹ ਮਾੜੇ ਦੁਬੜੇ ਨਾਲ ਕਰ ਲਿਆ ਕਰੋ। ਪੁਲਿਸ ਅਫਸਰਾਂ ਨੂੰ ਇਹ ਸੋਚਣਾ ਚਾਹੀਦਾ ਕਿ ਵੁਕਲਾ ਖੁਦ ਕਾਨੂੰਨਦਾਨ ਨੇ, ਇੱਕ ਪੜ੍ਹਿਆ ਲਿਖਿਆ ਤਬਕਾ ਹੈ ਔਰ ਵੁਕਲਾ ਇਤਿਹਾਦ ਬੜਾ ਸਟਰੋਂਗ ਹੈ। ਪੁਲਿਸ ਇੱਕ ਬਾਇੱਜ਼ਤ ਮਹਿਕਮਾ ਹੈ, ਲੇਕਿਨ ਇਹ ਕੋਈ ਲਿਖਿਆ ਕਿਧਰੇ ਕਿ ਹਮੇਸ਼ਾ ਇਹ ਚੌਥੀ ਪੰਜਵੀਂ ਵਾਰ ਤੇ ਮੈਂ ਖੁਦ ਪਿਆ ਦੇਖਣਾ, ਮੈਂ ਇੱਕ ਸਹਾਫੀ ਹਾਂ, ਮੈਂ ਬਾਰਹਾ ਰਿਪੋਰਟਿੰਗ ਕੀਤੀ ਹੈ, ਮੁਤਅੱਦਦ ਬਾਰ ਅਜਿਹੀਆਂ ਖਬਰਾਂ ਮੈਂ ਖੁਦ ਆਪਣੇ ਅਖਬਾਰ ਵਿੱਚ ਛਾਪ ਬੈਠਾ ਕਿ ਵੁਕਲਾ ਤੇ ਪੁਲਿਸ ਦੇ ਮਾਬੈਨ ਝਗੜਾ ਹੋਇਆ, ਕਸ਼ੀਦਗੀ ਹੋਈ, ਬਾਅਦ ਅਜ਼ਾਂ ਪਿਆਰਿਓ ਪੁਲਿਸ ਨੇ ਹੀ ਪਿਸਪਾਈ ਇਖਤਿਆਰ ਕੀਤੀ, ਪੁਲਿਸ ਹੀ ਡਿਫੈਂਸਿਵ ਹੋ ਗਈ। ਉਹ ਇਸ ਵਾਸਤੇ ਕਿ ਜਦੋਂ ਵੀ ਵੁਕਲਾ ਦੀ ਤੇ ਪੁਲਿਸ ਦੀ ਲੜਾਈ ਹੁੰਦੀ ਹੈ, ਸਾਡੇ ਵੁਕਲਾ ਸਾਹਿਬਾਨ ਅਗਲੇ ਦਿਨ ਸੈਸ਼ਨ ਕੋਰਟ ਦੇ ਵਿੱਚ ਜਿੰਨੇ ਡਿਊਟੀ ਤੇ ਵੀ ਪੁਲਿਸ ਵਾਲੇ ਹੁੰਦੇ ਨੇ, ਉਹਨਾਂ ਨੂੰ ਸੈਸ਼ਨ ਕੋਰਟ ਚੋਂ ਬਾਹਰ ਕੱਢ ਦਿੰਦੇ ਨੇ ਔਰ ਉਹ ਵਿਚਾਰੇ ਇਸੇ 'ਚ ਹੀ ਆਪਣੀ ਆਫੀਅਤ ਸਮਝਦੇ ਨੇ ਕਿ ਨਸ ਜਾਣ ਉੱਥੋਂ ਜਾਨ ਛੁਡਾ ਕੇ। ਪਿਆਰਿਓ, ਉਸ ਤੋਂ ਬਾਅਦ ਜਿਸ ਕਦਰ ਮੁਲਜ਼ਮਾਨ ਪੂਰੇ ਜ਼ਿਲ੍ਹਾ ਗੁਜਰਾਂਵਾਲਾ ਦੇ ਵਿੱਚੋਂ, ਕਿਸੇ ਪਿੰਡ ਦੇ ਥਾਣੇ ਚੋਂ, ਸ਼ਹਿਰਾਂ ਦੇ ਥਾਣਿਆਂ ਦੇ ਵਿੱਚੋਂ ਜਾਂ ਜੇਲ੍ਹਾਂ ਦੇ ਵਿੱਚੋਂ ਲਿਆ ਕੇ ਅਦਾਲਤਾਂ ਦੇ ਵਿੱਚ ਪੇਸ਼ ਕੀਤੇ ਜਾਂਦੇ ਨੇ, ਉਹ ਸਾਰੇ ਪੁਲਿਸ ਤਹਿਵੀਲ ਦੇ ਵਿੱਚ ਹੀ ਸੈਸ਼ਨ ਕੋਰਟ ਦੇ ਵਿੱਚ ਆਉਂਦੇ ਨੇ ਨਾ। ਤੇ ਵੁਕਲਾ ਦੇ ਨਾਲ ਕਸ਼ੀਦਗੀ ਤੇ ਲੜਾਈ ਕਰਕੇ, ਤਲਕਾਤ ਖਰਾਬ ਕਰਕੇ ਪੁਲਿਸ ਵਾਲੇ ਕਿਸ ਤਰ੍ਹਾਂ ਮੁਲਜ਼ਮਾਨ ਨੂੰ ਲੈ ਕੇ ਤੇ ਸੈਸ਼ਨ ਕੋਰਟ ਦੇ ਵਿੱਚ ਵੜ ਸਕਦੇ ਨੇ? ਉੱਥੇ ਵੁਕਲਾ ਮਾਸ਼ਾਅੱਲਾ ਬੜੇ ਜ਼ਬਰਦਸਤ ਮੁੱਤਹਿਦ ਨੇ, ਕਾਨੂੰਨਦਾਨ ਨੇ। ਜਿੰਨਾ ਕੁ ਕਾਨੂੰਨ ਸਾਡੀ ਪੁਲਿਸ ਨੂੰ ਆਉਂਦਾ ਹੈ, ਉਹਦੇ ਨਾਲੋਂ ਕਿਧਰੇ ਜ਼ਿਆਦਾ ਕਾਨੂੰਨ ਜਿਹੜਾ ਉਹ ਸਾਡੇ ਵੁਕਲਾ ਨੂੰ ਆਉਂਦਾ ਹੈ।
ਹਰ ਸਾਡਾ ਜਿਹੜਾ ਵਕੀਲ ਹੈ, ਉਹ ਕਾਨੂੰਨ ਦਾ ਜਾਣੂ ਹੁੰਦਾ, ਐਲ ਐਲ ਬੀ ਉਹਨੇ ਕੀਤੀ ਹੁੰਦੀ ਹੈ, ਜਦੋਂ ਕਿ ਹਰ ਪੁਲਿਸ ਅਫਸਰ ਤੇ ਐਲ ਐਲ ਬੀ ਨਹੀਂ ਹੁੰਦਾ। ਸਾਡੀ ਪੁਲਿਸ ਦੇ ਵਿੱਚ simply F A, B A, matric ਲੋਕ ਵੀ ਭਰਤੀ ਹੋਏ ਨੇ। ਅੱਲਾਹ ਪਾਕ ਨੇ ਉਹਨਾਂ ਨੂੰ ਤਰੱਕੀਆਂ ਦਿੱਤੀਆਂ, ਕੋਈ ਅੱਜ ਡੀ ਐਸ ਪੀ ਹੋਇਆ ਪਿਆ, ਕੋਈ ਐਸ ਪੀ ਸਾਹਿਬਾਨ ਵੀ ਹੋ ਗਏ ਨੇ। ਪਿਆਰਿਓ, ਚੂੰਕਿ ਮੇਰੇ ਆਪਣੇ ਮਰਹੂਮ ਵਾਲਿਦ ਗਿਰਾਮੀ, ਅੱਲਾਹ ਪਾਕ ਸਦਕਾ ਨਬੀ ਪਾਕ ਦੇ ਉਹਨਾਂ ਨੂੰ ਕਰੋੜ ਕਰੋੜ ਜੰਨਤ ਅਤਾ ਕਰੇ, ਇੱਕ ਪੁਲਿਸ ਆਫੀਸਰ ਸਨ, ਇਸ ਵਾਸਤੇ ਮੈਂ ਮਹਿਕਮਾ ਪੁਲਿਸ ਨੂੰ ਬਾਵਕਾਰ ਦੇਖਣਾ ਚਾਹਨਾ ਤੇ ਪੁਲਿਸ ਵਾਲਿਆਂ ਦੇ ਅੱਗੇ ਤਾਂ ਪਿਆ ਤਰਲਾ ਲੈਣਾ ਤੇ ਤਾਂ ਪਿਆ ਰੋਣਾ ਕਿ ਇੱਕ ਬਾਇੱਜ਼ਤ ਬਾਵਕਾਰ ਮਹਿਕਮਾ ਦੂਜੇ ਦਿਨ ਆਪਣੀਆਂ ਕਿਸੇ ਨਾ ਕਿਸੇ ਪੁੱਠੀ ਤੇ ਓਛੀ ਹਰਕਤ ਤੋਂ ਵਕਲਾ ਦੇ ਹੱਥੋਂ ਸਾਡੇ ਸ਼ਹਿਰ ਗੁਜਰਾਂਵਾਲਾ ਦੇ ਵਿੱਚ ਬੇਇੱਜ਼ਤ ਹੁੰਦਾ ਹੈ। ਇਹ ਕੋਈ ਚੰਗੀ ਗੱਲ ਹੈ? ਹੁਣ ਤੁਸੀਂ ਦੇਖੋ ਕਿ ਐਸਐਸਪੀ ਰੈਂਕ ਦੀ ਖਾਤੂਨ ਹੈ, ਚੀਫ ਟ੍ਰੈਫਿਕ ਆਫੀਸਰ ਆਇਸ਼ਾ ਬੱਟ, ਉਹਦੇ ਬਾਰੇ ਵੀ ਵਕਲਾ ਨੇ ਨਾ ਸਿਰਫ ਉਹਨਾਂ ਦੀ ਟਰਾਂਸਫਰ ਦਾ ਮੁਤਾਲਬਾ ਕੀਤਾ, ਬਲਕਿ ਖਰਾਫਾਤ ਸੁਣਾਈਆਂ ਗਈਆਂ। ਇਸ ਤੋਂ ਇਲਾਵਾ ਵੀ ਵਕਲਾ ਨੇ ਬਹੁਤ ਤਲਖ ਨਵਾਈ ਕੀਤੀ ਪੁਲਿਸ ਦੇ ਖਿਲਾਫ। ਉਹਨਾਂ ਨੂੰ ਗੁੱਸਾ ਸੀ, ਉਹਨਾਂ ਕਰਨੀ ਸੀ। ਇੱਕ ਮੋਟਰ ਬਾਈਕ ਦੇ ਉੱਤੇ ਇੱਕ ਵਕੀਲ ਸਾਹਿਬ ਜਾ ਰਹੇ ਨੇ, ਉਹਨਾਂ ਨੂੰ ਇੱਕ ਵਾਰਡਨ ਰੋਕਦਾ ਹੈ। ਉਹ ਤਾਰਫ ਕਰਾਉਂਦੇ ਨੇ ਕਿ ਯਾਰ, ਮੈਂ ਐਡਵੋਕੇਟ ਆ, ਮੈਂ ਗੁਜਰਾਂਵਾਲਾ ਬਾਰ ਦਾ ਮੈਂਬਰ ਆ। ਉਸ ਤੋਂ ਬਾਅਦ ਉਹਨਾਂ ਨਾਲ ਗੱਲ ਵਧਾਉਣ ਦਾ ਕੀ ਤੁਕ ਬਣਦਾ? ਤੁਸੀਂ ਮੈਨੂੰ ਦੱਸੋ ਨਾ ਕਿ ਇੱਕ ਐਡਵੋਕੇਟ ਜਿਹੜਾ ਉਹ ਕੋਈ ਨਸ਼ਾ ਵੇਚਦਾ, ਉਹ ਕੋਈ ਬਦ ਕਿਰਦਾਰ ਆਦਮੀ ਹੈ? ਉਹ ਆਪਣਾ ਤਾਰਫ ਕਰਾ ਰਿਹਾ ਕਿ ਮੈਂ ਗੁਜਰਾਂਵਾਲਾ ਬਾਰ ਦਾ ਰੁਕਨ ਆ, ਐਡਵੋਕੇਟ ਆ। ਉਹਨਾਂ ਨੂੰ ਜਾਣ ਦੇਣਾ ਚਾਹੀਦਾ ਸੀ। ਹਟ ਧਰਮੀ ਸਾਡੇ ਪੁਲਿਸ ਅਫਸਰਾਨ ਕਿਸੇ ਵੇਲੇ ਕਰਦੇ ਨੇ, ਜਿਹਦੀ ਵਜ੍ਹਾ ਤੋਂ ਸਾਰਾ ਮਹਿਕਮਾ ਔਰ ਆਲਾ ਅਫਸਰਾਨ ਨੂੰ ਬੇਇੱਜ਼ਤੀ ਦਾ ਮੂੰਹ ਵੇਖਣਾ ਪੈਂਦਾ। ਪਿਆਰਿਓ, ਆਓ ਹੁਣ ਅਸੀਂ ਪਹਿਲੇ ਤੁਹਾਨੂੰ ਉਹ ਸਾਰੀਆਂ ਤਸਾਵੀਰ ਦਿਖਾਈਏ, ਉਹ ਤਸਵੀਰੀ ਝਲਕੀਆਂ ਦਿਖਾਈਏ, ਉਹ ਵੀਡੀਓਜ਼ ਦੇ ਕਲਿੱਪਸ ਦਿਖਾਈਏ ਜਿਹੜੇ ਇਹਤਜਾਜ ਤੇ ਮੁਜ਼ਾਹਰਾ ਕਰਨ ਵਾਲੇ ਵਕਲਾ ਸਾਹਿਬਾਨ ਵੱਲੋਂ ਸਾਰਾ ਦਿਨ ਰੂਨਮਾ ਹੁੰਦੇ ਰਹੇ ਔਰ ਜਿਹਦੀ ਅਸੀਂ ਕਵਰੇਜ ਕਰਦੇ ਰਹੇ, ਔਰ ਜੋ ਜੋ ਮੁਤਾਲਬਾਤ ਸਾਡੇ ਵਕਲਾ ਸਾਹਿਬਾਨ ਨੇ ਕੀਤੇ, ਉਹ ਵੀ ਤੁਸੀਂ ਇਹਨਾਂ ਵੀਡੀਓ ਕਲਿੱਪਸ ਦੇ ਜ਼ਰੀਏ ਜਾਣ ਸਕੋਗੇ। ਤੇ ਆਓ ਫਿਰ ਪਹਿਲੇ ਮੁਲਾਹਜ਼ਾ ਕਰੋ ਵਕਲਾ ਦੀਆਂ ਸਾਰੇ ਦਿਨ ਦੇ ਉੱਤੇ ਮਬਨੀ ਐ ਸਰਗਰਮੀਆਂ।
आज का ये हंगामी एक बहुत ही अहम काज के लिए यहाँ पे बुलाया गया है। कल जब मैं मगरिब के वक्त सेक्रेटरी साहब ने मुझे बताया कि एक इंसिडेंट हुआ है और इसमें जो सी टी ओ है, she is going to register a case against our bar member। मैंने फौरी तौर पर उस खातून को कॉल की कि आप कल तक मामले को देख लें, हम कल बैठ के मिल बैठ के इसको हल कर लेंगे, आप एफ आई आर नहीं देंगे। इस्तिगासा अगर भेजा तो उसे रोक दे। वो खातून बज़िद थी कि मैंने एफ आई आर दी, मेरे साथ बड़ी ज्यादती हुई है, कल भी हुई थी, आज फिर दोबारा हुई है। मैंने कहा आप अच्छा नहीं करेंगी, आप इस काम से बाज रहे, मेरा सेक्रेटरी भी आपसे बात करता है, तो वो बाज नहीं आई। सबसे पहले तो मैं इसके इस फेल की भरपूर मजम्मत करता हूँ इस फोरम से, और फौरी तौर पे यहाँ से उसको मैं, मैं मुतालबा करता हूँ कि उसको ट्रांसफर कर दिया जाए कहीं और जगह पे, यहाँ इस रहने के काबिल नहीं है वो। दूसरी बात, जब कोई ऐसा इशू हो, आप मेरे छोटे भाई हैं, बच्चे हैं, आपस में जो बात करनी शुरू कर देते हैं, मैं आप में से हूं, मैं आपके बगैर कुछ नहीं, मैं आपको बता दूं, मेरा सेक्रेटरी और मैं, आप हैं तो हम हैं, अगर आप नहीं है तो हम कुछ नहीं है। ये बात पहले अपने ज़हन में बैठा लें। और मैं बैकडोर डिप्लोमेसी का कायल नहीं हूं, मैं जो हूं आपके सामने हूं, हम आप में से हैं, जो आप कहेंगे वो होगा इंशाअल्लाह ताला। इस बार में कोई और काम नहीं होगा। मेरे फाजल मेंबरान जिन पे झूठे मुकदमात दर्ज किए गए हैं, इनको फिलफौर वापस लें, वरना हम ईंट से ईंट बजाना जानते हैं, बजा देंगे इंशाअल्लाह ताला। किसी को हमारे मुतल्लिक को गलत फहमी है तो आ जाए, आज ही हम दिखाएंगे। आज पुलिस का मुकम्मल तौर पर दाखिला बंद होगा। आज हमारा पहला अल्टीमेटम है और हम जाके सड़क पे सड़क ब्लॉक करेंगे, पुरअमन एहतजाज करेंगे। आज सड़क पे एहतजाज उधर बैठे रहेंगे जब तक ये पर्चे वापस नहीं और गुल को रहा नहीं करते, हम उधर बैठे हैं। अभी हम यहाँ से निकलेंगे और दोनों तरफ से रोड ब्लॉक करेंगे और अपने मुतालबात मनवाने तक उधर बैठेंगे इंशाअल्लाह ताला।
मैं अपने तमाम साथियों का बड़ा मशकूर हूँ, क्योंकि मैं अंडर कस्टडी था और मेरा पीछे कोई राब्ता नहीं था। मुझे नहीं पता कि पीछे क्या हालात थे, लेकिन मुझ पे एक कर्ज था और ये कर्ज कम्युनिटी का कर्ज था। और मुझे याद है कि जब मैं एक आम आदमी था, जब से मैंने काला कोट पहना है, अल्हम्दुलिल्लाह वो इज्जत जो मुझे काले कोट ने दी है, ये कुर्बानी उसके लिए कुछ भी नहीं। ये एक रात एक दिन का कर्ज नहीं है। अल्लाह की कसम, ये आपका ताबेदार अगर फांसी भी चढ़ जाए तो कोई परवाह नहीं है। ये जिंदगी मौत, जिंदगी मौत मेरे अल्लाह के हाथ में है और जब तक मैं जिंदा हूं, जब तक मेरी सांसें चलेंगी, अल्लाह की कसम खा कहता हूं, आप सबको गवाह बना के कहता हूं कि आपकी कम्युनिटी का मकरूज हूं, बार बार कर्ज उताता उतारता रहूंगा।
और इंशाअल्लाह हमने, मुजम्मल अवान ने कल जो सॉफ्टवेयर अपडेट किया था, आइंदा किसी वकील का चालान नहीं होगा। और अगर चालान होगा तो इंशाअल्लाह दोबारा धुलाई करेंगे, कोई परवाह नहीं है। जिंदगी मौत अल्लाह के हाथ में है, एक दिन मरना है। पाकिस्तान में इंसानों की जिंदगी की कदर कीमत घास फूस जितनी है। अगर मैं आपके लिए मर जाऊं तो यही मेरा असासा है इंशाअल्लाह। आप सबका बहुत शुक्रिया।
ਰਿਜ਼ਵਾਨ ਗੁਲ ਰਿਜ਼ਵਾਨ ਗੁਲ ਰਿਜ਼ਵਾਨ ਗੁਲ।
जिंदाबाद, जिंदाबाद, जिंदाबाद। आपका ये खादम सारी जिंदगी का खादम है, चाहे इसे कोड़े पड़े, चाहे ये अबडक्ट हो, चाहे इलीगल कस्टडी हो, चाहे सौ दफा रेड हो, ये आपका ताबेदार है और आपके मिशन से पीछे नहीं।
ਪਿਆਰੇ ਵੇਖਣ ਵਾਲਿਓ, ਤੁਸੀਂ ਵੇਖਿਆ ਭਈ ਵਕਲਾ ਅਤੇ ਪੁਲਿਸ ਦੇ ਦਰਮਿਆਨ ਹੋਣ ਵਾਲੇ ਅੱਜ ਦੇ ਇਸ ਝਗੜੇ ਦਾ ਅੰਤ ਵਕਲਾ ਦੀ ਕਾਮਯਾਬੀ ਦੇ ਉੱਤੇ ਹੋਇਆ। ਪਿਆਰਿਓ, ਅਸੀਂ ਤੇ ਅੱਗੇ ਵੀ ਬੇਨਤੀ ਕੀਤੀ ਏ ਤੇ ਤੁਹਾਡੇ ਤੋਂ ਇਜਾਜ਼ਤ ਲੈਣ ਤੋਂ ਪਹਿਲਾਂ ਇੱਕ ਵਾਰੀ ਫੇਰ ਗੁਜਰਾਂਵਾਲਾ ਪੁਲਿਸ ਦੀ ਖਿਦਮਤ ਦੇ ਵਿੱਚ ਇਹ ਅਰਜ਼ ਕਰਾਂਗੇ ਭਈ ਪਾਕਿਸਤਾਨ ਦੇ ਸ਼ਹਿਰੀ ਜਿਹੜੇ ਨੇ, ਉਹਨਾਂ ਦੀ ਇੱਜ਼ਤ ਕਰਿਆ ਕਰੋ। ਜੇ ਤੁਸੀਂ ਆਪਣੀ ਇਖਤਿਆਰਾਤ ਦੀ ਤਾਕਤ ਵਿਖਾਉਣੀ ਹੀ ਹੁੰਦੀ ਏ ਤੇ ਕਿਸੇ ਗਰੀਬ ਮਾੜੇ ਸਾਡੇ ਵਰਗੇ ਬੰਦੇ ਦੇ ਉੱਤੇ ਆਪਣੀ ਤਾਕਤ ਆਜ਼ਮਾਈ, ਤਬਾ ਆਜ਼ਮਾਈ ਕਰ ਲਿਆ ਕਰੋ। ਪੜ੍ਹੇ ਲਿਖੇ ਲੋਕ ਜਿਹੜੇ ਨੇ, ਜਿਹੜੇ ਹੁਣ ਬਾਸ਼ਊਰ ਹੋ ਚੁੱਕੇ ਨੇ, ਪਾਕਿਸਤਾਨ ਦੇ ਸਾਰੇ ਸ਼ਹਿਰੀ ਹੁਣ ਉਹ ਨਹੀਂ ਰਹੇ ਜਿਹੋ ਜਿਹੇ ਸਾਡੇ ਸਿਆਸਤਦਾਨ ਤੇ ਸਾਡੇ ਹੁਕਮਰਾਨ ਤੇ ਸਾਡੀ ਬਿਊਰੋਕ੍ਰੇਸੀ ਆਵਾਮ ਨੂੰ ਸਮਝਦੀ ਏ। ਨਾ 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 ਨਾ, ਅਲਹਮਦੁਲਿਲਾ ਸੁੰਮਾ ਅਲਹਮਦੁਲਿਲਾ, ਸਾਡੇ ਆਵਾਮ ਹੁਣ ਮਾਸ਼ਾਅੱਲਾ ਬੜੇ ਬਾਸ਼ਊਰ ਹੋ ਚੁੱਕੇ ਹੋਏ ਨੇ ਔਰ ਆਪਣੇ ਹਕੂਕ ਵੀ ਅਲਹਮਦੁਲਿਲਾ ਪਹਿਚਾਨਣ ਲੱਗ ਪਏ ਨੇ। ਤੇ ਪੜ੍ਹੇ ਲਿਖੇ ਤਬਕੇ, ਬਿਲਖਸੂਸ ਵਕਲਾ ਜਿਹੜੇ ਨੇ, ਉਹਨਾਂ ਦੇ ਨਾਲ ਕੀ ਜ਼ਰੂਰਤ ਹੈ ਪੰਗਾ ਲੈਣ ਦੀ? ਔਰ ਫਿਰ ਜੇ ਤੁਸੀਂ ਕੋਈ ਮੱਥਾ ਲਾ ਹੀ ਲੈਂਦੇ ਹੋ ਤੇ ਫਿਰ ਬਿਲ ਆਖਰ ਹਰ ਗੱਲ ਵੀ ਉਹਨਾਂ ਦੀ ਮੰਨੀ, ਮੁਸਾਲਹਤ ਵੀ ਕੀਤੀ, ਦਫਾਈ ਪੋਜੀਸ਼ਨ ਤੇ ਵੀ ਆ ਗਏ। ਔਰ ਇਹ ਪਹਿਲੀ ਵਾਰੀ ਨਹੀਂ ਹੋਇਆ, ਇਹ ਤੀਜਾ, ਚੌਥਾ, ਪੰਜਵਾਂ ਝਗੜਾ ਤੇ ਮੈਂ ਵੀ ਦੇਖਿਆ ਕਿ ਪੁਲਿਸ ਦਾ ਤੇ ਸਾਡੇ ਵਕਲਾ ਸਾਹਿਬਾਨ ਦਾ ਹੁੰਦਾ ਹੈ ਔਰ ਹਰ ਵਾਰੀ ਪੁਲਿਸ ਜਿਹੜੀ ਹੈ ਉਹਨੂੰ ਪਿਸਪਾਈ ਇਖਤਿਆਰ ਕਰਨੀ ਪੈਂਦੀ।
ਤੇ ਹਰ ਵਾਰੀ ਬੇਇੱਜ਼ਤ ਹੋਣਾ, ਇੱਕ ਬਾਵਕਾਰ ਮਹਿਕਮੇ ਦੀ ਤੌਕੀਰ ਦੇ ਵਿੱਚ ਘਾਟਾ ਪਾਣਾ, ਕਿਆ ਪੁਲਿਸ ਅਫਸਰਾਨ ਨੂੰ ਇਹ ਚਾਹੀਦਾ ਹੈ? ਇਹ ਵਾਰਾ ਖਾਂਦਾ ਹੈ? ਇਸ ਵਾਸਤੇ ਇਖਲਾਕੀ ਹਵਾਲੇ ਦੇ ਨਾਲ ਜਿਹੜੇ ਮਾਤਹਿਤ ਨੇ ਉਹਨਾਂ ਦੀ ਤਰਬੀਅਤ ਕਰੋ। ਬਰਾਹ ਕਰਮ ਪੁਲਿਸ ਦੇ ਜਿਹੜੇ ਮੁਲਾਜ਼ਮੀਨ ਨੇ, ਛੋਟੇ ਅਫਸਰਾਨ ਨੇ, ਉਹਨਾਂ ਦੇ ਵਾਸਤੇ ਲੈਕਚਰਸ ਦਾ ਇਹਤਮਾਮ ਕਰਿਆ ਕਰੋ। ਉਲਮਾਏ ਦੀਨ ਨੂੰ ਬੁਲਵਾ ਕੇ, ਅਸਾਤਜ਼ਾ ਕਿਰਾਮ ਨੂੰ ਬੁਲਵਾ ਕੇ, ਯੂਨੀਵਰਸਿਟੀ ਦੇ ਪ੍ਰੋਫੈਸਰਸ ਨੂੰ ਬੁਲਵਾ ਕੇ ਐਸੇ ਲੈਕਚਰਸ ਦਾ, ਵਾਇਜ਼ੀਨ ਨੂੰ ਬੁਲਵਾ ਕੇ ਐਸੇ ਵਾਜ਼ ਦਾ ਇਹਤਮਾਮ ਕਰਿਆ ਕਰੋ। ਇਹ ਵੱਡੇ ਅਫਸਰਾਂ ਨੂੰ ਚਾਹੀਦਾ ਜਿਹਦੇ ਨਾਲ ਪੁਲਿਸ ਦਾ ਇਖਲਾਕ ਬੁਲੰਦ ਹੋਵੇ। ਪੁਲਿਸ ਦੇ ਇੱਕ ਬੜੇ ਵੱਡੇ ਅਫਸਰ ਬੜੇ ਪਿਆਰੇ ਸਾਡੇ ਮਿਹਰਬਾਨ ਸਨ, ਉਹ ਆਂਹਦੇ ਹੁੰਦੇ ਸਨ ਕਿ ਪੁਲਿਸ ਦੇ ਨਾਲ ਜਿਹੜਾ ਲਫ਼ਜ਼ ਲੱਗਦਾ ਨਾ ਪੁਲਿਸ ਫੋਰਸ, ਇਹ ਲਫ਼ਜ਼ ਹੀ ਗਲਤ ਹੈ। ਅੰਗਰੇਜ਼ ਦੇ ਟਾਈਮ ਦੇ ਵਿੱਚ ਪੁਲਿਸ ਫੋਰਸ ਹੁੰਦੀ ਸੀ, ਹੁਣ ਤੇ ਪੁਲਿਸ ਆਵਾਮ ਦੀ ਜਾਨ ਮਾਲ ਤੇ ਇੱਜ਼ਤ ਆਬਰੂ ਦੀ ਰਾਖੀ ਕਰਨ ਵਾਲਾ ਆਵਾਮ ਦਾ ਇੱਕ ਖਾਦਮ ਮਹਿਕਮਾ ਹੈ। ਤੇ ਆਵਾਮ ਦੇ ਨਾਲ ਕੀ ਜ਼ਰੂਰਤ ਹੈ ਫੱਡੇ ਪਾਉਣ ਦੀ? ਸ਼ਹਿਰਦਾਰ ਲੋਕ, ਬਾਇੱਜ਼ਤ ਲੋਕ, ਸਾਫ਼ ਪਤਾ ਵੀ ਲੱਗ ਰਿਹਾ ਹੁੰਦਾ ਹੈ ਕਿ ਇਹ ਬੰਦਾ ਇੱਕ ਸ਼ਰੀਫ ਆਦਮੀ ਹੈ, ਲੇਕਿਨ ਤੰਗ ਕਰਨ ਦੇ ਵਾਸਤੇ, ਆਪਣਾ ਇਖਤਿਆਰਾਤ ਦਾ ਘਮੰਡ ਵਿਖਾਉਣ ਦੇ ਵਾਸਤੇ ਉਹਨੂੰ ਖਿਲਾਰ ਲੈਣਾ, ਨਾਕਿਆਂ ਦੇ ਉੱਤੇ ਉਹਦੀ ਬੇਤੌਕੀਰੀ ਕਰਨੀ, ਉਹਦਾ ਵਕਤ ਜ਼ਾਇਆ ਕਰਨਾ, ਇਹਦੇ ਫਿਰ ਨਤਾਇਜ ਇਸ ਤਰ੍ਹਾਂ ਦੇ ਹੀ ਨਿਕਲਦੇ ਨੇ। ਕੋਈ ਮਾੜਾ ਸਾਡੇ ਵਰਗਾ ਹੋਵੇ, ਬੇਇੱਜ਼ਤ ਹੋ ਕੇ ਟੁਰ ਜਾਂਦਾ। ਤੇ ਜੇ ਵੁਕਲਾ ਇਤਿਹਾਦ ਹੋਵੇ ਤੇ ਬਾਰ ਦੇ ਮੁਅੱਜ਼ਜ਼ ਮੈਂਬਰਾਨ ਹੋਣ, ਤੇ ਫਿਰ ਇਹ ਹੀ ਹੁੰਦਾ ਹੈ ਜੋ ਅੱਜ ਸਾਰਾ ਦਿਨ ਹੁੰਦਾ ਰਿਹਾ। ਪਿਆਰਿਓ, ਸਾਨੂੰ ਯਕੀਨ ਹੈ ਕਿ ਸਾਡੇ ਪੁਲਿਸ ਅਫਸਰਾਨ ਜਿਹੜੇ ਨੇ ਉਹਨਾਂ ਨੂੰ ਸਾਡੇ ਮਸ਼ਵਰੇ ਬੁਰੇ ਨਹੀਂ ਲੱਗੇ ਹੋਣਗੇ, ਕੌੜੇ ਜ਼ਰੂਰ ਲੱਗੇ ਹੋਣਗੇ, ਕਿਉਂਕਿ ਹਜ਼ੂਰ ਬਾਬਾ ਜੀ ਬੁੱਲ੍ਹੇ ਸ਼ਾਹ ਸੈਯਦ ਪਾਕ ਨੇ ਫਰਮਾਇਆ ਸੀ ਕਿ ਸੱਚ ਆਖਾਂ ਭਾਂਬੜ ਮੱਚਦਾ ਏ, ਝੂਠ ਆਖਾਂ ਤੇ ਕੁਝ ਬਚਦਾ ਏ, ਜੀ ਦੋਵਾਂ ਗੱਲਾਂ ਤੋਂ ਜੱਚਦਾ ਏ, ਤੇ ਜੱਚ ਜੱਚ ਕੇ ਜੀਭਾ ਕਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ ਏ। ਸੋ ਸਾਡਾ ਮਹਿਕਮਾ ਪੁਲਿਸ ਦੇ ਨਾਲ ਥੋੜ੍ਹਾ ਜਿਹਾ ਰਿਸ਼ਤਾ ਹੈ, ਇਸ ਵਾਸਤੇ ਅਸੀਂ ਉਸ ਉਨਸੀਅਤ ਦੇ ਬਲ ਦੇ ਉੱਤੇ ਜਿਹੜੀ ਜਿਹੜਾ ਲਗਾਓ ਸਾਨੂੰ ਹੈ ਪੁਲਿਸ ਦੇ ਨਾਲ, ਇਹ ਮਸ਼ਵਰੇ ਤੁਹਾਨੂੰ ਦੇਣੇ ਆ ਪੁਲਿਸ ਅਫਸਰਾਨ ਨੂੰ, ਤੇ ਵੱਡੇ ਪੁਲਿਸ ਅਫਸਰਾਨ ਦੀ ਖਿਦਮਤ ਦੇ ਵਿੱਚ ਵੀ ਇਹ ਅਰਜ਼ ਕਰਨੇ ਆ ਕਿ ਬਰਾਹੇ ਕਰਮ ਪੁਲਿਸ ਅਫਸਰਾਨ ਨੂੰ, ਮਾਤਹਿਤਾਨ ਨੂੰ ਆਵਾਮ ਪਰਵਰ ਬਣਾਓ।
ਉਹਨਾਂ ਨੂੰ ਖੁਸ਼ ਗੁਫ਼ਤਾਰ ਬਣਾਓ, ਉਹਨਾਂ ਦੀ ਗੁਫ਼ਤਗੂ ਮਿੱਠੀ ਹੋਵੇ, ਲੋਕੀ ਪੁਲਿਸ ਵਾਲਿਆਂ ਕੋਲੋਂ ਡਰਨ ਨਾ, ਉਹਨਾਂ ਦੇ ਨਾਲ ਪਿਆਰ ਕਰਨ। ਤੇ ਪਿਆਰਿਓ, ਇਹਦੇ ਨਾਲ ਹੀ ਹੁਣ ਸਾਨੂੰ ਦਿਓ ਇਜਾਜ਼ਤ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।